ਮੁਹੰਮਦ ਯਾਸਰ punjab ਦਾ ਨਾਂ ਚਮਕਾਇਆ। PM modi ਦੇ ਨਾਲ ਮਿਲਣ ਦੇ ਲਈ ਸਮਾਂ ਜਦੋਂ ਮਰਜ਼ੀ ਲੈ ਲੈਣ। ਦੇਖੋ, ਮੋਦੀ ਨੂੰ ਮਿਲੇ ਹੋਏ ਨੇ। ਤੇ ਜਦੋਂ ਬਾਈ ਹੁਣਾਂ ਨਾਲ ਧੱਕਾ ਮੁੱਕੀ ਹੋਈ ਤੇ ਇਹਨਾਂ ਦੇ ਬਚਾਅ ਦੇ ਵਿੱਚ ਆ ਦੇਖੋ, meet hayer ਹੋਣੀ ਸਭ ਤੋਂ ਮੂਹਰੇ ਖੜੇ ਸੀਗੇ। meet hayer ਕਹਿੰਦੇ ਸੀ ਵੀ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਪੈਰਾ ਖਿਡਾਰੀ ਸਰਕਾਰੀ ਨੌਕਰੀਆਂ ਲਈ ਵਿਧਾਇਕਾਂ ਦੇ ਪੁੱਤਾਂ ਨਾਲੋਂ ਵੱਧ ਯੋਗ ਨੇ। ਇਹ meet hayer ਨੇ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੇ, ਜਦੋਂ ਸਰਕਾਰ ਨਹੀਂ ਸੀ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਸਿਆਸਤ ਕਰਨ ਦੇ ਲਈ ਸਭ ਤੋਂ ਮੂਹਰੇ ਸੀਗੇ, ਪਰ ਅੱਜ ਇਹ ਖੇਡ ਮੰਤਰੀ ਨੇ।
ਹਾਂਜੀ।
ਅੱਜ ਕੀ ਕਹਿੰਦੇ?
ਜਦੋਂ ਨਾ ਤੁਹਾਡੇ ਨਾਲ ਦਾ ਇੱਕ ਪਲੇਅਰ ਸੇਮ ਮੈਡਲ ਜਿੱਤ ਕੇ ਅਫਸਰ ਲੱਗਿਆ ਖੜਾ ਹੋਵੇ ਨਾ ਦੂਜੀ ਸਟੇਟ ਦਾ, ਤੇ ਦੂਜੇ ਪਲੇਅਰ ਤੇ ਉਹਨੂੰ ਹੀ ਪਤਾ ਹੁੰਦਾ ਕਿ ਉਹਦੇ ਉੱਤੇ ਕੀ ਬੀਤ ਰਹੀ ਹੈ।
ਹੂੰ ਹੂੰ ਕਹਿੰਦੇ ਵੀ ਕੈਨੇਡਾ ਜਾਂਦੇ ਆ, ਉੱਥੇ ਡਾਲਰ ਵੀ ਵੱਡੇ ਮਿਲ ਰਹੇ ਨੇ, ਸਰਕਾਰਾਂ ਵੀ ਪੁੱਛ ਗਿੱਛ।
ਜੀ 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 ਉਹ ਗੱਲ ਇਦਾਂ ਹੈ ਕਿ ਉਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਖੇਡੋ ਜੀ।
ਕੈਨੇਡਾ।
ਹਾਂਜੀ, ਉਹ ਹੈਂਡੀਕੈਪ ਨੂੰ ਇੱਕ ਕੋਟਾ ਹੁੰਦਾ, ਉਹ $2000 ਦਿੰਦੇ ਆ ਵੀ ਇੱਕ ਪਲੇਅਰ ਨੂੰ ਵੀ ਤਿਆਰੀ ਕਰਨ ਵਾਸਤੇ ਵੀ ਦੇਈ ਜਾਂਦੇ ਆ, ਤੇ ਇੱਕੋ ਇੱਕ ਨਾਰਮਲ ਕਿ ਹੈਂਡੀਕੈਪਟ ਆ ਤਾਂ ਦੇਈ ਜਾਂਦੇ ਉਹਨਾਂ ਨੂੰ।
ਹਾਂ। ਹੂੰ ਹੂੰ
ਮੈਨੂੰ ਇੱਦਾਂ ਲੱਗਦਾ ਕਿ ਸਾਡੀ ਗਲਤੀ ਇਹ ਹੈ ਕਿ ਅਸੀਂ ਹੈਂਡੀਕੈਪਟ ਹੋ ਕੇ punjab ਦੇ ਵਿੱਚ ਜੰਮ ਗਏ।
ਹੂੰ ਮਤਲਬ ਚਲੋ ਹੈਂਡੀਕੈਪ ਤੁਸੀਂ ਨਹੀਂ, ਮੈਨੂੰ ਲੱਗਦਾ ਕਿ ਅਸਲ 'ਚ ਸਰਕਾਰ ਹੈਂਡੀਕੈਪਡ ਆ, ਜਿਹੜਾ ਕਿ ਮਤਲਬ ਇਸ਼ਤਿਹਾਰਾਂ ਤੇ ਇੰਨਾ ਪੈਸਾ ਖਰਚ ਰਹੀ, ਹੋਰ ਚੀਜ਼ਾਂ ਦੇ ਉੱਤੇ ਇੰਨਾ ਪੈਸਾ ਖਰਚ ਰਹੀ ਆ।
ਸਾਡੀ ਗਲਤੀ ਮੈਨੂੰ ਇਹ ਲੱਗ ਰਹੀ ਹੈ। ਹਾਂਜੀ,
ਨੈਸ਼ਨਲ ਮੈਡਲ ਗੋਲਡ ਨੇ, ਮਤਲਬ ਫਿਰ ਆ ਗਏ ਇੰਟਰਨੈਸ਼ਨਲ ਮੈਡਲ ਆ। ਦੇਖੋ, ਮੈਡਲਾਂ ਦਾ ਜਿਵੇਂ ਕਹਦੇ ਮੀਂਹ ਵਰਿਆ ਹੋਇਆ, ਘਰ ਦੇ ਵਿੱਚ ਮੈਡਲ ਹੀ ਮੈਡਲ ਨੇ, ਇੰਟਰਨੈਸ਼ਨਲ ਲੈਵਲ ਦੇ ਮੈਡਲ ਨੇ, ਗੋਲਡ ਨੇ, ਯਾਨੀ ਕਿ ਭਾਰਤ ਤੇ punjab ਦਾ ਨਾਮ ਦੁਨੀਆ ਦੇ ਵਿੱਚ ਇਸ ਵੀਰ ਨੇ ਚਮਕਾਇਆ। ਇਸ ਪਾਲਿਸੀ ਦੇ ਵਿੱਚ ਇਹ ਆਪਣੀ ਜੋਬ ਲੈਣ ਦੇ ਲਈ ਪ੍ਰਬਲ ਦਾਅਵੇਦਾਰ ਨੇ, ਇਹਨਾਂ ਦਾ ਕੋਈ ਮੁਕਾਬਲਾ ਨਹੀਂ। ਦੇਖੋ, ਏਸ਼ੀਅਨ ਪੈਰਾ ਗੇਮਸ ਦੇ ਵਿੱਚ ਗਰੁੱਪ ਸੀ ਦੇ ਵਿੱਚ ਜਿਹੜਾ ਬ੍ਰੌਂਜ਼ ਹੈ, ਇਹਨਾਂ ਨੂੰ ਗਰੁੱਪ ਸੀ ਦੇ ਵਿੱਚ ਜਿਹੜੀ ਨੌਕਰੀ ਮਿਲ ਸਕਦੀ ਹੈ। punjab ਸਰਕਾਰ meet hayer ਹੋਰਾਂ ਨੇ ਇਹ ਪਾਲਿਸੀ ਬਣਾਈ ਤੇ ਹੁਣ meet hayer ਨੂੰ ਮਿਲਣ ਦੇ ਲਈ ਸਮਾਂ ਹੀ ਨਹੀਂ ਮਿਲ ਰਿਹਾ ਬਾਈ। सरकार के 4.5 साल पूरे होने को नहीं निभाया कैप्टन ने नौकरी देने का वादा। ਇਹ ਕੈਪਟਨ ਸਾਹਿਬ ਨੂੰ ਚੁਟਕੀਆਂ ਮਾਰ ਕੇ ਇੱਕ ਬੀਬੀ ਕਹਿੰਦੀ ਸੀ ਵੀ 5 ਮਿੰਟ 'ਚ ਐਮਐਸਪੀ ਦੇ ਦਾਂਗੇ। ਕਿਸਾਨਾਂ ਨਾਲ ਵੀ ਧੱਕਾ ਹੋਇਆ ਤੇ ਜਦੋਂ ਆਮ ਆਦਮੀ ਪਾਰਟੀ ਕੋਲ ਸਰਕਾਰ ਆ ਗਈ ਤੇ ਇਹਨਾਂ ਖਿਡਾਰੀਆਂ ਨਾਲ ਵੀ ਧੱਕਾ ਹੋ ਰਿਹਾ, ਕਹਿੰਦੇ ਵਾਪਸ ਮੈਡਲ ਜਿੱਤ ਕੇ ਲਿਆਓ। ਕੀ ਗੱਲ, ਇਸ ਮੈਡਲ 'ਚ ਕੋਈ ਕਮੀ ਹੈ? ਜਾਂ bhagwant mann ਸਾਹਿਬ, ਇਹ ਖਿਡਾਰੀ ਇਨਸਾਫ ਲੈਣ ਤੁਹਾਡੇ ਦਫ਼ਤਰ 'ਚ ਆਉਂਦੇ ਨੇ, ਪਰ ਅਧਿਕਾਰੀ ਤੁਹਾਡੇ ਤੱਕ ਇਹਨਾਂ ਦੀ ਗੱਲ ਪਹੁੰਚਣ ਨਹੀਂ ਦੇ ਰਹੇ। ਇਸੇ ਲਈ ਇੰਟਰਵਿਊ ਕਰਨ ਆਏ ਆ। ਜੇ ਤੁਸੀਂ ਇਹ ਇੰਟਰਵਿਊ ਸੁਣ ਰਹੇ ਹੋ ਤਾਂ ਇਸ ਖਿਡਾਰੀ ਦੀ ਬਾਂਹ ਫੜੋ। ਇਸ ਨੇ punjab ਦਾ ਨਾਂ ਰੁਸ਼ਨਾਇਆ, ਪੂਰੀ ਦੁਨੀਆ 'ਚ ਮੁਲਕ ਦਾ ਨਾਂ ਰੁਸ਼ਨਾਇਆ ਹੈ। ਇਹਨੂੰ ਬਣਦੀ ਨੌਕਰੀ ਦੇਣੀ ਚਾਹੀਦੀ ਹੈ। ਤੁਸੀਂ ਖੁਦ ਹੀ ਪਾਲਿਸੀ ਬਣਾਈ, ਉਸ ਪਾਲਿਸੀ ਦੇ ਹਿਸਾਬ ਨਾਲ ਵੀ ਇਹ ਕੈਂਡੀਡੇਟ ਬਿਲਕੁਲ ਠੀਕ ਨੇ।
ਮੈਨੂੰ ਲੱਗਦਾ ਕਿ ਮੈਨੂੰ ਦੇਖ ਕੇ ਨਾ punjab ਦੇ ਵਿੱਚ ਬਹੁਤ ਪਲੇਅਰ ਟ੍ਰੇਨਿੰਗ ਕਰਦੇ ਆ। ਉਹਨਾਂ ਨੂੰ ਮੈਂ ਕੀ ਕਹਾਂ ਵੀ ਮੈਨੂੰ ਖੁਦ ਨਹੀਂ ਨੌਕਰੀ ਮਿਲੀ ਅਜੇ ਤੱਕ, ਵੀ ਤੁਸੀਂ ਮੇਰੇ ਪਿੱਛੇ ਲੱਗ ਰਹੇ ਹੋ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਮਿੱਟੀ ਦਾ ਪੁੱਤ ਕਰਨ ਕਰਤਾਰਪੁਰ। ਗੱਲ ਜਦੋਂ ਮਿੱਟੀ ਦੀ ਹੁੰਦੀ ਤਾਂ ਦੋ ਸ਼ਖਸੀਅਤਾਂ ਸਾਡੇ ਦਿਮਾਗ 'ਚ ਆਉਂਦੀਆਂ, ਪਹਿਲੇ ਨੇ ਕਿਸਾਨ ਤੇ ਦੂਜੇ ਨੇ ਜਵਾਨ। ਸਾਡੇ ਖਿਡਾਰੀ ਇਸ ਮਿੱਟੀ ਦੀ ਰੱਖਿਆ ਦੇ ਲਈ ਆਪਣੀ ਜੀ ਜਾਨ ਲਾ ਦਿੰਦੇ, ਪਰ ਮੌਜੂਦਾ ਹਾਲਾਤ ਨੇ ਕਿ ਦੋਨਾਂ ਦੀ ਹਾਲਤ ਤਰਸਯੋਗ ਹੋਈ ਪਈ ਹੈ। ਵੋਟਾਂ ਨੇ ਕਿਸਾਨਾਂ ਤੇ ਖਿਡਾਰੀਆਂ ਦੇ ਨਾਂ ਦੇ ਉੱਤੇ ਪ੍ਰਚਾਰ ਬਹੁਤ ਹੋ ਰਿਹਾ, ਸਿਆਸਤ ਬਹੁਤ ਹੋ ਰਹੀ, ਪਰ ਇਹਨਾਂ ਨੂੰ ਦਿੱਤਾ ਕੁਝ ਨਹੀਂ ਜਾ ਰਿਹਾ। ਕਿਸਾਨ ਸ਼ੰਭੂ ਦੇ ਉੱਤੇ ਮੋਰਚਾ ਲਾ ਕੇ ਬੈਠੇ ਤੇ ਪੰਜਾਬ ਦੇ ਖਿਡਾਰੀ, ਪੰਜਾਬ ਦਾ ਜਵਾਨ ਆਪਣੇ ਹੱਕ ਲੈਣ ਦੇ ਲਈ ਲਗਾਤਾਰ ਜੂਝ ਰਿਹਾ ਹੈ। ਸਾਡੇ ਨਾਲ ਇੰਟਰਨੈਸ਼ਨਲ ਖਿਡਾਰੀ ਨੇ ਮੁਹੰਮਦ ਯਾਸਰ ਜੀ। ਬਾਈ, ਸਭ ਤੋਂ ਵੱਡਾ ਮੈਡਲ ਤੁਸੀਂ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। 2018 ਦੇ ਵਿੱਚ ਇਹਨਾਂ ਨੇ ਇੰਡੋਨੇਸ਼ੀਆ ਦੇ ਵਿੱਚ ਏਸ਼ੀਅਨ ਪੈਰਾ ਗੇਮਸ ਦੇ ਵਿੱਚ ਇਹ ਬ੍ਰੌਂਜ਼ ਮੈਡਲ ਆਇਆ। ਬਾਈ, ਮੈਡਲ ਬਹੁਤ ਸੋਹਣਾ, ਇੱਕ ਵਾਰੀ ਪਾ ਲਓ ਗਲੇ ਦੇ ਵਿੱਚ। ਇਹਦੇ ਲਈ ਕਿੰਨੀ ਕੁ ਮਿਹਨਤ ਕੀਤੀ ਸੀ ਵੀਰੇ?
ਮੇਰੇ ਇਹਦੇ ਲਈ ਲੱਗ ਗਿਆ ਸੀ ਟਾਈਮ ਆਪਾਂ ਨੂੰ, ਘੱਟੋ ਘੱਟ 5-6 ਸਾਲ ਲੱਗ ਗਏ ਸੀ।
ਮੈਡਲ ਹੈ ਵੀ ਬਹੁਤ ਸੋਹਣਾ, ਮਿਹਨਤ ਵੀ ਬਹੁਤ ਕੀਤੀ। ਇਸ ਮੈਡਲ ਤੋਂ ਬਾਅਦ ਉਸ ਵੇਲੇ ਕੈਪਟਨ ਸਰਕਾਰ ਸੀਗੀ, ਕੀ ਤੁਹਾਨੂੰ ਵਾਅਦਾ ਮਿਲਿਆ?
ਹਾਂਜੀ। ਨਹੀਂ, ਕੈਪਟਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਜੌਬ ਮਿਲੇਗੀ ਤੇ ਕੈਸ਼ ਪ੍ਰਾਈਜ਼ ਉਹਨਾਂ ਨੇ ਸਾਨੂੰ ਦੇ ਦਿੱਤਾ ਸੀ।
ਹੂੰ ਹੂੰ
ਪਰ ਅੱਜ ਮੈਨੂੰ ਲੱਗਦਾ 2024 ਚੱਲ ਪਿਆ, ਜੌਬ ਅਸੀਂ ਅੱਜ ਵੀ ਉਡੀਕ ਰਹੇ ਹਾਂ ਵੀ ਕੋਈ ਨਾ ਕੋਈ ਉਹ ਵਾਅਦਾ ਪੂਰਾ ਕਰੂਗਾ, ਕੋਈ ਨਾ ਕੋਈ ਸਰਕਾਰ ਪੂਰਾ ਕਰੂਗੀ ਸਾਡਾ ਵਾਅਦਾ।
ਹੂੰ ਵੀ ਕੋਈ ਨਾ ਕੋਈ ਸਰਕਾਰ ਵਾਅਦਾ ਪੂਰਾ।
ਹਾਂਜੀ।
ਬਿਲਕੁਲ। ਇਸ ਤੋਂ ਪਹਿਲਾਂ ਬਾਈ ਨੇ ਪਹਿਲਾਂ ਉਪਲਬਧੀਆਂ ਦਿਖਾ ਦਈਏ, ਇਹ ਤਾਂ ਸਭ ਤੋਂ ਵੱਡਾ ਮੈਡਲ ਆ। ਆ ਸਾਰੇ ਇੰਟਰਨੈਸ਼ਨਲ ਮੈਡਲ, ਇਹ ਹੈਗੇ ਨੇ ਨੈਸ਼ਨਲ ਮੈਡਲ, ਗੋਲਡ ਨੇ, ਮਤਲਬ ਕਈ ਵਾਰ ਇਹ ਤਾਂ ਕੁਝ ਵੀ ਨਹੀਂ, ਮਤਲਬ ਬਹੁਤ ਘੱਟ ਮੈਡਲ ਨੇ ਇਹ ਸਾਰੇ ਗੋਲਡ ਮੈਡਲ। ਇਹ ਜਿਹੜੇ ਨੈਸ਼ਨਲ ਇਹਨਾਂ ਨੇ ਜਿੱਤੇ, ਫਿਰ ਆ ਗਏ ਇੰਟਰਨੈਸ਼ਨਲ ਮੈਡਲ। ਆ ਦੇਖੋ, ਮੈਡਲਾਂ ਦਾ ਜਿਵੇਂ ਕਹਦੇ ਮੀਂਹ ਵਰਿਆ ਹੋਇਆ, ਘਰ ਦੇ ਵਿੱਚ ਮੈਡਲ ਹੀ ਮੈਡਲ ਨੇ, ਇੰਟਰਨੈਸ਼ਨਲ ਲੈਵਲ ਦੇ ਮੈਡਲ ਨੇ, ਗੋਲਡ ਨੇ, ਯਾਨੀ ਕਿ ਭਾਰਤ ਤੇ ਪੰਜਾਬ ਦਾ ਨਾਮ ਦੁਨੀਆ ਦੇ ਵਿੱਚ ਇਸ ਵੀਰ ਨੇ ਚਮਕਾਇਆ। ਪਰ ਬਦਲੇ ਦੇ ਵਿੱਚ ਨਿਰਾਸ਼ਾ ਮਿਲ ਰਹੀ। ਬਦਲੇ ਦੇ ਵਿੱਚ ਤੁਹਾਨੂੰ ਹੋਰ ਇੱਕ ਚੀਜ਼ ਦਿਖਾਉਂਦੇ ਆ। ਆਹ ਬਾਈ ਦਾ ਆ ਗਿਆ ਸਰਟੀਫਿਕੇਟ। ਇਸ ਸਰਟੀਫਿਕੇਟ ਦੇ ਆਧਾਰ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਨੇ ਪਾਲਿਸੀ ਬਣਾਈ ਹੈ, ਇਸ ਪਾਲਿਸੀ ਦੇ ਵਿੱਚ ਇਹ ਆਪਣੀ ਜੋਬ ਲੈਣ ਦੇ ਲਈ ਪ੍ਰਬਲ ਦਾਅਵੇਦਾਰ ਨੇ, ਇਹਨਾਂ ਦਾ ਕੋਈ ਮੁਕਾਬਲਾ ਨਹੀਂ। ਦੇਖੋ, ਏਸ਼ੀਅਨ ਪੈਰਾ ਗੇਮਸ ਦੇ ਵਿੱਚ ਗਰੁੱਪ ਸੀ ਦੇ ਵਿੱਚ ਜਿਹੜਾ ਬ੍ਰੌਂਜ਼ ਹੈ, ਇਹਨਾਂ ਨੂੰ ਗਰੁੱਪ ਸੀ ਦੇ ਵਿੱਚ ਜਿਹੜੀ ਨੌਕਰੀ ਮਿਲ ਸਕਦੀ ਹੈ। ਪੰਜਾਬ ਸਰਕਾਰ meet hayer ਹੋਰਾਂ ਨੇ ਇਹ ਪਾਲਿਸੀ ਬਣਾਈ ਤੇ ਹੁਣ meet hayer ਨੂੰ ਮਿਲਣ ਦੇ ਲਈ ਸਮਾਂ ਹੀ ਨਹੀਂ ਮਿਲ ਰਿਹਾ ਬਾਈ, ਸੱਚਾਈ ਹੈ।
ਮੇਨ ਚੀਜ਼ ਇਹ ਹੈ ਜੀ, ਇਹ ਪਾਲਿਸੀ ਬਣਾਤੀ, ਪਰ ਇਹ ਕਹਿ ਰਹੇ ਨੇ ਕਿ ਦੁਬਾਰਾ ਮੈਡਲ ਜਿੱਤ ਕੇ ਲੈ ਕੇ ਆਓ ਏਸ਼ੀਅਨ ਗੇਮ ਦੇ ਵਿੱਚ।
ਹੂੰ
ਪਰ ਹੁਣ ਹਾਲਾਤ ਕੁਛ ਇੱਦਾਂ ਦੇ ਹੋ ਜਾਂਦੇ ਆ ਕਿ ਹੁਣ ਮੈਂ ਏਸ਼ੀਅਨ ਗੇਮਾਂ ਲਾਸਟ ਜੋ ਹੋਈਆਂ ਨੇ ਚਾਈਨਾ ਦੇ ਵਿੱਚ, ਉਹ ਖੇਲ ਕੇ ਆਇਆ, ਮੇਰਾ ਗਿੱਟਾ ਫ੍ਰੈਕਚਰ ਹੋ ਗਿਆ, ਮੈਂ ਮੈਡਲ ਫੋਰਥ ਪੋਜੀਸ਼ਨ ਰਹਿ ਗਈ ਜੀ ਉੱਥੇ, ਨਹੀਂ ਆਇਆ ਮੈਡਲ।
ਜੀ। ਹੂੰ ਹੂੰ ਹੂੰ
ਪਰ ਹੁਣ ਮੈਂ ਉਹੀ ਗੱਲ ਆ ਗਈ ਨਾ ਵੀ ਮੇਰਾ ਤਾਂ ਫਿਊਚਰ ਖਤਮ ਹੋ ਗਿਆ ਨਾ ਇੱਥੇ ਫਿਰ, ਵੀ ਮੈਂ ਜਿਹੜੇ ਚੀਜ਼ ਲਈ ਮਿਹਨਤ ਕੀਤੀ ਸੀ, ਆਲਰੇਡੀ ਮੇਰੇ ਲਈ ਮੈਡਲ ਹੈਗਾ ਆ, ਉਹ ਜਿੱਤ ਰੱਖਿਆ ਮੈਨੇ ਮੈਡਲ, ਜੋ ਇਹਨਾਂ ਨੇ ਪਾਲਿਸੀ ਬਣਾਈ ਆ। ਪਰ ਇਹ ਅੱਜ ਦੇ ਟਾਈਮ 'ਚ ਮੈਨੂੰ ਕਹਿ ਰਹੇ ਨੇ ਵੀ ਜਦੋਂ ਅਸੀਂ ਡਿਪਾਰਟਮੈਂਟ ਦੇ ਵਿੱਚ ਜਾਂਦੇ ਹਾਂ ਤੇ ਉਹ ਕਹਿ ਰਹੇ ਨੇ ਕਿ ਇਹ ਪਾਲਿਸੀ ਜਦੋਂ ਤੋਂ ਲਾਗੂ ਹੋ ਗਈ ਉਦੋਂ ਤੋਂ ਹੀ ਤੁਹਾਨੂੰ ਮੈਡਲ ਦੁਬਾਰਾ ਜਿੱਤਣੇ ਪੈਣੇ ਆ, ਉਦੋਂ ਤੋਂ ਹੀ ਤੁਹਾਨੂੰ ਨੌਕਰੀਆਂ ਮਿਲਣਗੀਆਂ। ਪਰ ਇਹਨਾਂ ਨੇ ਹੁਣ ਲਾਸਟ ਕੁਛ ਟਾਈਮ ਮੰਥ ਪਹਿਲਾਂ ਜਿਹੜੇ ਆਪਣੇ ਹਾਕੀ ਪਲੇਅਰ ਸੀ ਉਹਨਾਂ ਨੂੰ ਜੌਬ ਵਗੈਰਾ ਦਿੱਤੀਆਂ ਹਨਾ, ਬਹੁਤ ਵਧੀਆ ਗੱਲ ਆ।
ਜੀ ਜੀ ਹੂੰ
ਸਾਨੂੰ ਵੀ ਚਲੋ ਹੌਸਲਾ ਹੋ ਗਿਆ ਸੀ ਵੀ ਉਹਨਾਂ ਨੂੰ ਮਿਲ ਗਈਆਂ ਪੁਰਾਣੇ ਮੈਡਲਾਂ ਤੇ, ਤੇ ਸਾਨੂੰ ਵੀ ਮਿਲ ਜਾਣਗੀਆਂ।
ਹੂੰ ਹੂੰ ਪਰ ਨਹੀਂ ਮਿਲੀ।
ਪਰ ਨਹੀਂ, ਸਾਨੂੰ ਕੋਈ ਮਿਲਣ ਦੇ ਲਈ ਵੀ ਤਿਆਰ ਨਹੀਂ ਹੈਗਾ ਇਸ ਟਾਈਮ।
ਗੱਲਾਂ ਖੋਲ ਕੇ ਕਰਾਂਗੇ ਕੁਝ ਹੋਰ ਤਸਵੀਰਾਂ। ਮੁਹੰਮਦ ਯਾਸਰ punjab ਦਾ ਨਾਂ ਚਮਕਾਇਆ। PM modi ਦੇ ਨਾਲ ਮਿਲਣ ਦੇ ਲਈ ਸਮਾਂ ਜਦੋਂ ਮਰਜ਼ੀ ਲੈ ਲੈਣ, ਦੇਖੋ ਮੋਦੀ ਨੂੰ ਮਿਲੇ ਹੋਏ ਨੇ, ਪਰ punjab ਦੇ ਖੇਡ ਮੰਤਰੀ ਨੂੰ ਮਿਲਣ ਦੇ ਲਈ ਸਮਾਂ ਹੀ ਨਹੀਂ ਮਿਲ ਰਿਹਾ। punjab ਦੇ ਸੀਐਮ bhagwant mann ਨੂੰ ਮਿਲਣ ਦੇ ਲਈ ਸਮਾਂ ਹੀ ਨਹੀਂ ਮਿਲ ਰਿਹਾ। ਅਫਸਰ ਕੋਈ ਨਾ ਕੋਈ ਲਾਰਾ ਲਾ ਕੇ ਦਫ਼ਤਰ ਚੋਂ ਹੀ ਬਾਹਰ ਤੋਰ ਦਿੰਦੇ ਨੇ। ਵੀਰੇ, ਮੋਦੀ ਸਾਹਿਬ ਨੂੰ ਮਿਲੇ ਸੀਗੇ, ਕਿਹੋ ਜਿਹੇ ਇਨਸਾਨ ਜਾਂ ਕੀ ਇਹਨਾਂ ਨੇ ਉਹਨਾਂ ਨੇ
ਅਸੀਂ ਨਹੀਂ, ਉਹਨਾਂ ਨੇ ਸਾਨੂੰ ਬੁਲਾਇਆ ਸੀ, ਅਸੀਂ ਉਹਨਾਂ ਲਈ ਮਿਲਣ ਨਹੀਂ ਗਏ ਸੀ, ਉਹਨਾਂ ਨੇ ਸਪੈਸ਼ਲ ਸਾਨੂੰ ਬੁਲਾਇਆ ਸੀ ਕਿ ਤੁਸੀਂ ਆਹ ਮੈਡਲ ਜਿੱਤ ਕੇ ਲੈ ਕੇ ਆਏ ਹੋ, ਤੇ ਕੈਸ਼ ਪ੍ਰਾਈਜ਼ ਵੀ ਦਿੱਤਾ ਸੀ ਉਸ ਟਾਈਮ, ਮੈਨੂੰ ਲੱਗਦਾ 10 ਕੁ ਲੱਖ ਰੁਪਏ ਦਿੱਤਾ ਸੀ ਮੈਨੂੰ ਉਹਨਾਂ ਨੇ।
10 ਲੱਖ ਰੁਪਇਆ ਮਤਲਬ ਸੈਂਟਰ ਦੀ ਸਰਕਾਰ ਨੇ।
ਹਾਂਜੀ
ਲੋ ਹੁਣ ਕੁਝ ਹੋਰ ਯਾਦਾਂ ਸਾਂਝੀਆਂ ਕਰ ਲਈਏ। ਜਦੋਂ ਉਹਨਾਂ ਨੂੰ ਕੈਪਟਨ ਸਰਕਾਰ 'ਚ ਨੌਕਰੀ ਨਹੀਂ ਮਿਲੀ, ਅਵਾਰਡ ਮੋੜਨ ਪੁੱਜੇ ਖਿਡਾਰੀਆਂ ਨਾਲ ਧੱਕਾ ਮੁੱਕੀ, ਤੇ ਜਦੋਂ ਬਾਈ ਹੁਣਾਂ ਨਾਲ ਧੱਕਾ ਮੁੱਕੀ ਹੋਈ ਤੇ ਇਹਨਾਂ ਦੇ ਬਚਾਅ ਦੇ ਵਿੱਚ ਆ ਦੇਖੋ meet hayer ਹੋਣੀ ਸਭ ਤੋਂ ਮੂਹਰੇ ਖੜੇ ਸੀਗੇ। meet hayer ਕਹਿੰਦੇ ਸੀ ਵੀ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਪੈਰਾ ਖਿਡਾਰੀ ਸਰਕਾਰੀ ਨੌਕਰੀਆਂ ਲਈ ਵਿਧਾਇਕਾਂ ਦੇ ਪੁੱਤਾਂ ਨਾਲੋਂ ਵੱਧ ਯੋਗ ਨੇ। ਇਹ meet hayer ਨੇ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੇ, ਜਦੋਂ ਸਰਕਾਰ ਨਹੀਂ ਸੀ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਡਾਂਗਾ ਖਾਣ ਦੇ ਲਈ ਜਾਂ ਸਿਆਸਤ ਕਰਨ ਦੇ ਲਈ ਸਭ ਤੋਂ ਮੂਹਰੇ ਸੀਗੇ, ਪਰ ਅੱਜ ਇਹ ਖੇਡ ਮੰਤਰੀ ਨੇ।
ਹਾਂਜੀ,
ਅੱਜ ਕੀ ਕਹਿੰਦੇ?
ਅੱਜ ਕਹਿ ਰਹੇ ਨੇ ਕਿ ਮੈਡਲ ਦੁਬਾਰਾ ਜਿੱਤੋ ਜੀ, ਫਿਰ ਦੇਵਾਂਗੇ ਤੁਹਾਨੂੰ ਨੌਕਰੀ।
ਹੂੰ ਹੂੰ
ਪਰ ਹੁਣ ਮੈਡਲ ਦੁਬਾਰਾ, ਹੁਣ ਬੰਦਾ ਬਹੁਤ ਹਾਲਾਤ ਖਰਾਬ ਹੋ ਜਾਂਦੇ, ਕਈ ਵਾਰ ਇੰਜਰੀ ਆ ਜਾਂਦੀ ਆ। ਪਲੇਅਰ ਦੀ ਲਾਈਫ ਹੀ ਇੱਦਾਂ ਦੀ ਹੈ ਜੀ। ਹਰ ਟਾਈਮ ਇੱਕ ਏਬਲ ਬਾਡੀ ਵਾਲਾ ਪਲੇਅਰ ਤਾਂ ਫਿਰ ਵੀ ਵਰਕਆਊਟ ਸਹੀ ਕਰ ਲੈਂਦਾ, ਪਰ ਇੱਕ ਪੈਰਾ ਪਲੇਅਰ ਜਦੋਂ ਵਰਕਆਊਟ ਕਰਦਾ ਨਾ, ਤੁਸੀਂ ਮੇਰੀ ਵੀਡੀਓ ਵਗੈਰਾ ਦੇਖੋਗੇ, ਹਰ ਟਾਈਮ ਰਿਸਕ ਆ।
ਹੂੰ ਹੂੰ ਹੂੰ
ਮੈਂ ਇਹਦੇ ਉੱਪਰ ਰੱਖ ਕੇ ਬੈਂਚ ਪ੍ਰੈਸ ਲਗਾਉਣਾ ਜੀ। ਹੁਣ ਤੁਸੀਂ ਆਪ ਦੇਖ ਲਓ ਵੀ ਇਹ ਤੋਂ ਕਦੇ ਵੀ ਤਿਲਕ ਸਕਦੀ ਆ, ਮੇਰੇ ਉੱਪਰ ਗਿਰ ਸਕਦੀ ਆ, ਜਾਂ ਕੋਈ ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਅਸੀਂ ਟ੍ਰੇਨਿੰਗ ਕਰਦੇ ਹਾਂ, ਉਹ ਬਹੁਤ ਰਿਸਕੀ ਹੁੰਦਾ ਇਹਦੇ ਵਿੱਚ ਸਾਡਾ ਜੀ।
ਹੂੰ ਹੂੰ ਬਿਲਕੁਲ। ਆ ਦੇਖੋ ਜਿਵੇਂ ਸਰਕਾਰ ਕੇ 4.5 ਸਾਲ ਪੂਰੇ ਹੋਣੇ ਕੋ ਨਹੀਂ ਨਿਭਾਇਆ ਕੈਪਟਨ ਨੇ ਨੌਕਰੀ ਦੇਣੇ ਕਾ ਵਾਅਦਾ। ਇਹ ਕੈਪਟਨ ਸਾਹਿਬ ਨੂੰ ਚੁਟਕੀਆਂ ਮਾਰ ਕੇ ਇੱਕ ਬੀਬੀ ਕਹਿੰਦੀ ਸੀ ਵੀ 5 ਮਿੰਟ 'ਚ MSP ਦੇ ਦਾਂਗੇ। ਕਿਸਾਨਾਂ ਨਾਲ ਵੀ ਧੱਕਾ ਹੋਇਆ ਤੇ ਜਦੋਂ ਆਮ ਆਦਮੀ ਪਾਰਟੀ ਕੋਲ ਸਰਕਾਰ ਆ ਗਈ ਤੇ ਇਹਨਾਂ ਖਿਡਾਰੀਆਂ ਨਾਲ ਵੀ ਧੱਕਾ ਹੋ ਰਿਹਾ, ਕਹਿੰਦੇ ਵਾਪਸ ਮੈਡਲ ਜਿੱਤ ਕੇ ਲਿਆਓ। ਕੀ ਗੱਲ, ਇਸ ਮੈਡਲ 'ਚ ਕੋਈ ਕਮੀ ਹੈ? ਇਸ ਮੈਡਲ ਦੇ ਆਧਾਰ ਦੇ ਉੱਤੇ ਤੁਸੀਂ ਪਾਲਿਸੀ ਬਣਾਈ, ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਉਸ ਪਾਲਿਸੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਹਾਂ ਨੌਕਰੀ ਦਿੱਤੀ ਜਾ ਸਕਦੀ। ਤੁਹਾਨੂੰ ਕੀ ਲੱਗਦਾ ਮੁਸ਼ਕਲ ਕਿੱਥੇ ਆ ਰਹੀ, ਕਿਉਂ ਨਹੀਂ ਦੇ ਰਹੇ?
ਨਹੀਂ, ਇਹ ਤਾਂ ਜੀ ਹੁਣ ਸਰਕਾਰ ਹੀ ਦੱਸ ਸਕਦੀ ਆ। ਆਪਾਂ ਇਹ ਚੀਜ਼ ਦੇ ਵਿੱਚ ਆਪਾਂ ਨੂੰ ਪਤਾ ਨਹੀਂ, ਆਪਾਂ ਤਾਂ sports ਕਰਦੇ ਆ। ਜੇ ਨਹੀਂ ਵੀ ਦੇਣਗੇ, ਚੱਲ ਰਹੀ ਆ ਲਾਈਫ, ਹੋਰ ਕੀ ਹੈ, ਕਿੱਲਾ ਹੋਰ ਵੇਚ ਦਾਂਗੇ ਜ਼ਮੀਨ ਦਾ, ਤਿਆਰੀ ਤਾਂ ਕਰਨੀ ਹੋ ਨਾ, ਕਿਉਂਕਿ ਮੇਨ ਆਪਣਾ ਟਾਰਗੇਟ ਆ ਪੈਰਾ ਓਲੰਪਿਕਸ, ਜੋ ਅਭੀ ਹੁਣ ਥੋੜਾ ਟਾਈਮ ਬਾਅਦ ਆ ਰਹੀ ਹੈ। ਨਹੀਂ।
ਨਹੀਂ, ਓਲੰਪਿਕ ਲਈ ਤੁਸੀਂ ਕਿੱਲਾ ਕਿਉਂ ਵੇਚਣਾ? Bhagwant Mann ਹੋਣੀ ਤਾਂ ਕਹਿੰਦੇ ਕਿ ਓਲੰਪਿਕ ਜਿੱਤਣ ਲਈ ਅਸੀਂ ਖਿਡਾਰੀਆਂ ਨੂੰ ਪਹਿਲਾਂ ਪੈਸੇ ਦੇ ਰਹੇ ਹਾਂ, ਜਿੱਤਣ ਤੋਂ ਬਾਅਦ ਤਾਂ ਅੱਡ ਦੇਵਾਂਗੇ, ਪਰ ਤਿਆਰੀ ਦੇ ਲਈ ਹਰ ਮਹੀਨੇ ਉਹਨਾਂ ਦੇ ਖਾਤੇ 'ਚ ਪਾਈਦੇ ਆ।
ਮੇਨ ਚੀਜ਼ ਨਹੀਂ ਜੀ, ਮੇਨ ਚੀਜ਼ ਹੁੰਦੀ ਹੈ ਨੌਕਰੀ। ਜਦੋਂ ਨਾ ਤੁਹਾਡੇ ਨਾਲ ਦਾ ਇੱਕ ਪਲੇਅਰ ਸੇਮ ਮੈਡਲ ਜਿੱਤ ਕੇ ਅਫਸਰ ਲੱਗਿਆ ਖੜਾ ਹੋਵੇ ਨਾ ਦੂਜੀ ਸਟੇਟ ਦਾ, ਤੇ ਦੂਜੇ ਪਲੇਅਰ ਤੇ ਉਹਨੂੰ ਹੀ ਪਤਾ ਹੁੰਦਾ ਕਿ ਉਹਦੇ ਉੱਤੇ ਕੀ ਬੀਤ ਰਹੀ ਹੈ।
ਹੂੰ ਹੂੰ ਹੂੰ
ਹੁਣ ਮੇਰੇ ਨਾਲ ਦੇ ਜੋ ਆ ਮੈਡਲ ਜਿੱਤ ਕੇ ਆਏ ਸੀ ਨਾ ਜੀ, ਸਿਰਫ ਜਿਹੜੇ ਪਾਰਟਿਸਿਪੇਟ ਕਰਕੇ ਆਏ ਸੀ ਹਰਿਆਣੇ ਦੇ, ਉਹ ਕੋਚ ਲੱਗੇ ਹੋਏ ਆ ਸਿਰਫ ਪਾਰਟੀਸਪੇਸ਼ਨ ਦੇ।
ਹੂੰ ਹੂੰ ਹੂੰ
ਅੱਜ ਦੇ ਟਾਈਮ 'ਚ ਮੈਡਲ ਵਾਲੇ ਲੱਗੇ ਹੋਏ ਆ ਡਿਪਟੀ ਡਾਇਰੈਕਟਰ।
ਡਿਪਟੀ ਡਾਇਰੈਕਟਰ, ਮਤਲਬ ਜਿਹਨੇ ਸਿਰਫ ਪਾਰਟਿਸਿਪੇਟ ਕੀਤਾ ਉਹ ਕੋਚ ਲੱਗ ਗਏ, ਤੇ ਤੁਸੀਂ ਤਾਂ ਮੈਡਲ ਜਿੱਤ ਕੇ ਲਿਆਏ ਹੋ, ਤੁਹਾਡੇ ਹੱਥ ਅਜੇ ਵੀ ਖਾਲੀ।
ਉਹ ਕੋਚ ਲੱਗ ਗਏ। ਤੁਸੀਂ ਮੇਰਾ ਹੌਸਲਾ ਦੇਖੋ ਕਿ ਮੇਰੇ ਸਾਹਮਣੇ ਜਦੋਂ ਇੱਕ ਸੇਮ ਮੈਡਲ ਆਪਾਂ ਦੋਨੇ ਇੱਕੋ ਮੈਡਲ ਜਿੱਤ ਕੇ ਆਈਏ, ਤੁਹਾਨੂੰ ਨੌਕਰੀ ਮਿਲ ਜੇ, ਤੇ ਮੈਨੂੰ ਕਿੰਨੇ ਸਾਲ ਹੋ ਗਏ ਜੀ ਅੱਜ, 6-7 ਸਾਲ ਹੋ ਗਏ ਕਿ ਲੋਕਾਂ ਦੇ ਕਿ ਘਰ ਦੇ ਵਿੱਚ ਇੰਨੇ ਕੁ ਤਾਨੇ ਮਾਰਦੇ ਆ ਨਾ ਲੋਕ ਵੀ ਤੁਹਾਡੇ ਮੁੰਡੇ ਨੂੰ ਨੌਕਰੀ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ।
ਹੂੰ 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 ਹੂੰ
ਇਹ ਚੀਜ਼ ਵੀ ਮੈਂ ਕਲੀਅਰ ਕਰਨਾ ਚਾਹੁੰਦਾ, ਸੈਂਟਰ ਨੇ ਮੈਨੂੰ ਨੌਕਰੀ ਦਿੱਤੀ ਸੀ ਇਨਕਮ ਟੈਕਸ ਦੇ ਵਿੱਚ।
ਹੂੰ ਹੂੰ
ਮੇਰੇ ਲਵੇ ਜੁਆਇਨਿੰਗ ਲੈਟਰ ਅੱਜ ਵੀ ਮੇਰੇ ਘਰੇ ਪਿਆ।
ਹੂੰ
ਕਿੱਥੇ ਦਿੱਤੀ? ਗੁਹਾਟੀ।
ਹੂੰ
ਕੌਣ ਜਾਵੇ ਜੀ ਉੱਥੇ ਟ੍ਰੇਨਿੰਗ ਕਰਨ? ਉੱਥੇ ਨਾ ਉਹ ਟ੍ਰੇਨਿੰਗ ਕਰਨ ਦਿੰਦੇ ਨੇ, ਉਹ ਕਹਿ ਰਹੇ ਨੇ ਸਿਰਫ ਤੁਸੀਂ ਜੌਬ ਕਰੋ।
ਹੂੰ
ਪਹਿਲੀ ਗੱਲ। ਦੂਜੀ ਗੱਲ, ਮੇਰੇ ਲਈ ਤਾਂ ਉਹ ਹੀ ਕੈਨੇਡਾ ਹੋ ਗਿਆ ਗੁਹਾਟੀ, ਨਾ ਉੱਥੇ ਕੋਈ ਨਾ ਉਹ ਨਾ ਮੇਰੀ ਬਦਲੀ ਕਰ ਰਹੇ ਨੇ।
ਹੂੰ ਹੂੰ
ਇਨਕਮ ਟੈਕਸ ਦੇ ਵਿੱਚ ਇੱਕ ਪਾਲਿਸੀ ਆ ਕਿ ਤੁਸੀਂ 10 ਸਾਲ ਤਾਂ ਬਿਲਕੁਲ ਹੀ ਨਹੀਂ ਬਦਲੀ ਕਰਾ ਸਕਦੇ, ਉਦੋਂ ਬਾਅਦ ਦੇ ਵਿੱਚ ਵੀ ਕੋਈ 0% ਚਾਂਸ ਹੁੰਦਾ ਹੈ ਕਿ ਤੁਹਾਡੀ ਬਦਲੀ ਹੋ ਜਾਏ।
ਹੂੰ ਤੁਹਾਡੀ ਬਦਲੀ ਹੋ ਸਕਦੀ ਹੈ। ਪਰ meet hayer ਦੇ ਲਈ ਕੀ ਕਹਿਣਾ ਚਾਹੁੰਦੇ ਹੋ? ਦੇਖੋ ਤੁਹਾਡੇ ਲਈ ਕਿਵੇਂ ਕਿਵੇਂ ਜਦੋਜਹਿਦ ਕਰ ਰਹੇ ਆ, ਤੁਹਾਨੂੰ ਪੁਲਿਸ ਤੋਂ ਛੁਡਾ ਕੇ ਲਿਆਏ ਸੀਗੇ ਉਦੋਂ, ਕਹਿੰਦੇ ਸੀਗੇ ਕਿ ਸਾਡੇ ਖਿਡਾਰੀ ਇਹਨਾਂ ਨੂੰ ਛੱਡੋ, ਇਹਨਾਂ ਕੋਲ ਤਾਂ ਪਾਵਰ ਆ ਹੁਣ।
ਨਹੀਂ ਮੈਂ ਨਹੀਂ, ਹਾਂਜੀ, ਨਹੀਂ ਮੈਂ ਇਹੀ ਕਹਿਣਾ, ਹਾਂਜੀ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਚਲੋ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਨਹੀਂ ਪਤਾ ਹੋਣਾ ਕਿ ਮੈंने ਇਹ ਮੈਡਲ ਜਿੱਤਿਆ।
ਹੂੰ
ਤੁਹਾਡੇ ਜਰੀਏ ਕੀ ਪਤਾ ਇਹਨਾਂ ਨੂੰ ਪਤਾ ਚੱਲ ਜੇ ਵੀ ਪੈਰਾ ਦੇ ਕੁਛ ਐਦਾਂ ਦੇ ਪਲੇਅਰ ਵੀ ਬੈਠੇ ਨੇ ਜੋ ਏਸ਼ੀਅਨ ਗੇਮਾਂ ਦੇ ਵਿੱਚ ਮੈਡਲ ਜਿੱਤ ਕੇ ਆਏ ਹੋਏ ਆ, ਕਿ ਇਹਨਾਂ ਦੇ ਦਿਲ ਦੇ ਵਿੱਚ ਵੀ ਆ ਜੇ ਵੀ ਚਲੋ ਇਹਨਾਂ ਨੂੰ ਵੀ ਨੌਕਰੀ ਦੇ ਦਈਏ।
ਹੂੰ ਹੂੰ ਪਰ ਜਿਹੜਾ ਤੁਸੀਂ ਹੱਸ ਰਹੇ ਹੋ, ਅੰਦਰ ਮਨ ਦੁਖੀ ਹੋ ਰਿਹਾ ਹੋਣਾ।
ਨਹੀਂ, ਮਨ ਤਾਂ ਦੁਖੀ ਹੁੰਦੇ ਆ ਜੀ।
ਹੂੰ
ਠੀਕ ਹੈ ਨਾ, ਆਪਾਂ ਮਿਹਨਤ ਕਰਦੇ ਹਾਂ, ਘੱਟੋ ਘੱਟ 40 ਤੋਂ 50 ਹਜ਼ਾਰ ਰੁਪਏ ਇੱਕ ਮਹੀਨੇ ਦਾ ਖਰਚਾ ਆ।
ਹੂੰ ਹੂੰ
ਉਹਦਾ ਸਾਡਾ ਬਾਪੂ ਹੈ ਜੋ ਹੁਣ ਵੀ ਕਹਿੰਦਾ ਹੁੰਦਾ ਵੀ ਕੋਈ ਚੱਕਰ ਨਹੀਂ, ਚੱਲੀ ਚੱਲ ਤੂੰ।
ਹੂੰ
ਹਾਂ ਹਾਂਜੀ
ਸਹੀ ਗੱਲ ਆ ਕਿ ਤੁਹਾਡੇ ਨਾਲ ਦੇ ਖਿਡਾਰੀ ਕਹਿੰਦੇ ਵੀ ਕੈਨੇਡਾ ਜਾਂਦੇ ਆ, ਉੱਥੇ ਡਾਲਰ ਵੀ ਵੱਡੇ ਮਿਲ ਰਹੇ ਨੇ, ਸਰਕਾਰਾਂ ਵੀ ਪੁੱਛ ਗਿੱਛ, ਇਹ ਕੀ
ਜੀ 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 ਜੀ। ਉਹ ਗੱਲ ਏਦਾਂ ਹੈ ਕਿ ਉਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਖੇਡੋ ਜੀ।
ਕੈਨੇਡਾ ਵਾਲੇ?
ਹਾਂਜੀ, ਉਹ ਹੈਂਡੀਕੈਪ ਨੂੰ ਇੱਕ ਕੋਟਾ ਹੁੰਦਾ, ਉਹ $2000 ਦਿੰਦੇ ਆ ਵੀ ਇੱਕ ਪਲੇਅਰ ਨੂੰ ਵੀ ਤਿਆਰੀ ਕਰਨ ਵਾਸਤੇ ਵੀ ਦੇਈ ਜਾਂਦੇ ਆ, ਤੇ ਇੱਕ ਨਾਰਮਲ ਕਿ ਹੈਂਡੀਕੈਪਟ ਆ ਤਾਂ ਦੇਈ ਜਾਂਦੇ ਆ ਉਹਨਾਂ ਨੂੰ।
ਹਾਂ। ਹੂੰ ਹੂੰ
ਮੈਨੂੰ ਏਦਾਂ ਲੱਗਦਾ ਕਿ ਸਾਡੀ ਗਲਤੀ ਇਹ ਹੈ ਕਿ ਅਸੀਂ ਹੈਂਡੀਕੈਪਟ ਹੋ ਕੇ punjab ਦੇ ਵਿੱਚ ਜੰਮ ਗਏ।
ਹੂੰ ਮਤਲਬ ਹੈਂਡੀਕੈਪ ਤੁਸੀਂ ਨਹੀਂ, ਮੈਨੂੰ ਲੱਗਦਾ ਕਿ ਅਸਲ 'ਚ ਸਰਕਾਰ ਹੈਂਡੀਕੈਪਡ ਆ, ਜਿਹੜਾ ਕਿ ਮਤਲਬ ਇਸ਼ਤਿਹਾਰਾਂ ਤੇ ਇੰਨਾ ਪੈਸਾ ਖਰਚ ਰਹੀ, ਹੋਰ ਚੀਜ਼ਾਂ ਦੇ ਉੱਤੇ ਇੰਨਾ ਪੈਸਾ ਖਰਚ ਰਹੀ ਆ, ਤੁਹਾਨੂੰ ਇੱਕ ਨੌਕਰੀ ਦੇਣੀ, ਤੁਸੀਂ ਇਕੱਲੇ ਹੀ ਹੋ ਮੇਰੇ ਹਿਸਾਬ ਨਾਲ, ਤੁਹਾਨੂੰ ਇਕੱਲਿਆਂ ਨੂੰ ਨੌਕਰੀ ਦੇਣੀ।
ਸਾਡੀ ਗਲਤੀ ਮੈਨੂੰ ਇਹ ਲੱਗ ਰਹੀ ਹੈ। ਹਾਂਜੀ, ਤਿੰਨ ਪਲੇਅਰ ਆ ਜੀ ਅਸੀਂ, ਤਿੰਨ ਪਲੇਅਰ ਆ, ਉਹਦੇ ਵਿੱਚੋਂ ਇੱਕ ਪਹਿਲਾਂ ਹੀ ਨੌਕਰੀ ਤੇ ਆ, ਉਹ ਕਹਿੰਦਾ ਮੈਨੂੰ ਲੋੜ ਨਹੀਂ, ਜੇ ਵਧੀਆ ਨੌਕਰੀ ਦੇਣਗੇ, ਵੱਡੇ ਲੈਵਲ ਤੇ ਦੇਣਗੇ ਤਾਂ ਮੈਂ ਨੌਕਰੀ ਲੈ ਲੂੰਗਾ, ਨਹੀਂ ਮੇਰਾ ਵਧੀਆ ਚੱਲ ਰਿਹਾ।
ਕੁੱਲ punjab 'ਚ ਕੁੱਲ ਤੇ।
ਇੱਕ ਬੱਚਾ ਟ੍ਰੇਨਿੰਗ ਕਰ ਰਿਹਾ ਜੀ, ਜੂਨੀਅਰ ਆ ਜੇ, ਉਹਦਾ ਵੀ ਮੈਡਲ ਸੀ ਸੇਮ, ਉਹ ਕਹਿੰਦਾ ਮੈਨੂੰ ਲੋੜ ਨਹੀਂ। ਤੀਜਾ ਮੈਂ ਰਹਿ ਗਿਆ ਕਿ ਮੈਨੂੰ ਬਹੁਤ ਲੋੜ ਆ ਨੌਕਰੀ ਦੀ, ਕਿਉਂਕਿ ਲੋਕਾਂ ਦੇ ਤਾਨੇ ਹੀ ਇੰਨੇ ਵੱਜ ਗਏ ਅੱਜ ਕੱਲ੍ਹ ਤਾਂ,
ਨਹੀਂ, ਇੰਨੇ ਬਚ ਗਏ।
ਕੀ ਕਰੀਏ, ਲੋਕਾਂ ਨੂੰ ਕੌਣ ਸਮਝਾਵੇ ਹੁਣ, ਘਰਦਿਆਂ ਨੂੰ ਤਾਂ ਹੁਣ ਕਹਿਣਾ ਹੀ ਆ ਉਹਨਾਂ ਨੇ ਵੀ।
ਮਿਹਣੇ ਮਾਰਦੇ ਨੇ ਲੋਕ ਹਨਾ ਵੀ ਤੈਨੂੰ ਤਾਂ ਕਿਹਾ ਸੀ ਕੋਈ ਹੋਰ ਕੰਮ ਕਰ ਲੈ, ਵੀ ਤੂੰ ਮੈਡਲਾਂ ਦੇ ਚੱਕਰ 'ਚ ਪਿਆ, ਸਰਕਾਰ ਨੇ ਕੁਝ ਨਹੀਂ ਦੇਣਾ।
ਚਲੋ ਸਾਨੂੰ ਫਿਰ ਵੀ ਉਮੀਦ ਹੈ ਕਿ ਜੇ ਤੁਹਾਡੇ ਜ਼ਰੀਏ ਸਾਡੀ ਗੱਲ ਉਹਨਾਂ ਤੱਕ ਪਹੁੰਚ ਗਈ।
ਨਹੀਂ ਬਿਲਕੁਲ meet hayer ਸਾਹਿਬ, ਤੁਸੀਂ ਬਹੁਤ ਭਰੋਸੇ ਦਿਵਾਏ ਨੇ, ਹੁਣ ਤੁਸੀਂ ਵਾਪਸ ਚੋਣ ਲੜ ਰਹੇ ਹੋ, ਲੋਕਾਂ 'ਚ ਤੁਸੀਂ ਜਾਣਾ ਹੈ, ਜਿਹੜੇ ਵਾਅਦੇ ਕੀਤੇ ਆ ਘੱਟੋ ਘੱਟ ਇਹਨਾਂ ਖਿਡਾਰੀਆਂ ਦਾ, ਇਹ punjab ਦਾ ਮਾਣ ਆ, ਇਹਨਾਂ ਦਾ ਤਾਂ ਹੱਥ ਫੜੋ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀਰੇ।
ਜੀ ਜੀ ਨਹੀਂ, ਇੰਨਾ ਹੀ ਹੁੰਦਾ, ਯਾਨੀ ਕਿ ਸਾਨੂੰ ਹੌਸਲਾ ਬੜਾ ਸੀ ਸਰਕਾਰ ਦਾ।
ਹੂੰ
ਮੈਂ ਖੁੱਲ੍ਹ ਕੇ ਸਪੋਰਟ ਕੀਤੀ ਸੀ। ਮੈਂ ਕਿਹਾ ਆਪਾਂ ਇੱਕ ਪਲੇਅਰ ਬੰਦਾ ਨਾ ਕਦੇ ਵੀ ਸਰ ਕੋਈ ਵੀ ਪਾਰਟੀ ਦੇ ਵਿੱਚ ਨਹੀਂ ਜਾਂਦਾ ਹੁੰਦਾ ਜੀ।
ਹੂੰ
ਸਾਨੂੰ ਐ ਸੀ ਵੀ 100% ਸਾਨੂੰ ਨੌਕਰੀ ਮਿਲ ਜਾਣੀ ਆ, ਵੀ ਹੁਣ ਤੱਕ ਤਾਂ ਚਲੋ ਲਾਰੇ ਹੀ ਲੱਗੇ ਆ ਵੀ ਕੈਪਟਨ ਸਾਹਿਬ ਨੇ ਵੀ ਤੁਹਾਨੂੰ ਪਤਾ ਤੁਹਾਡੇ ਲਵੇ ਕੈਪਟਨ ਸਾਹਿਬ ਦੀ ਮੇਰੇ ਲਵੇ ਰਿਕਾਰਡਿੰਗ YouTube ਤੇ ਵੀ ਪਿਆ ਉਹਨਾਂ ਦੀ ਰਿਕਾਰਡਿੰਗ ਸਪੈਸ਼ਲ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਵੀ ਇਹ ਪਲੇਅਰਾਂ ਨੂੰ ਨੌਕਰੀ ਵੀ ਜਲਦੀ ਤੋਂ ਜਲਦੀ ਅਸੀਂ ਕੈਬਨਿਟ ਦੇ ਵਿੱਚ ਪਾਸ ਕਰਕੇ ਦੇਵਾਂਗੇ, ਪਰ ਉਹ ਕੈਬਨਿਟ ਮੀਟਿੰਗ ਪਤਾ ਹੀ ਨਹੀਂ ਹੋਈ ਜਾਂ ਪਤਾ ਨਹੀਂ।
ਹੂੰ। ਪਰ ਤੁਸੀਂ ਉਹੀ ਗੱਲ ਕਹੀ ਵੀ ਇੱਕ ਖਿਡਾਰੀ ਕਿਸੇ ਸਿਆਸਤ ਵਿੱਚ ਭਾਗ ਨਹੀਂ ਲੈਂਦਾ। 2022 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਲਈ ਤੁਸੀਂ ਪੋਸਟਰ ਲਾਏ, ਖੁੱਲ੍ਹ ਕੇ ਪ੍ਰਚਾਰ ਕੀਤਾ, ਆਪਣੇ ਘਰ ਦੇ ਬਾਹਰ ਐਡੀ ਵੱਡੀ ਫਲੈਕਸ ਲਾਈ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਬਦਲਾਅ ਲਿਆਓ।
ਪੋਸਟਰ ਵੀ ਸਾਡੇ।
ਹੁਣ ਤੁਸੀਂ ਉਹ ਧੱਕੇ ਖਾ ਰਹੇ ਹੋ।
ਜੀ,
ਲੱਗਦਾ ਸੀਗਾ ਵੀ ਜਿਹੜੀ ਉਮੀਦ ਦੇ ਨਾਲ ਉਹ ਪੋਸਟਰ ਲਾਏ ਘਰ ਦੇ ਬਾਹਰ, ਐਡੀ ਵੱਡੀਆਂ ਫਲੈਕਸਾਂ ਲਾਈਆਂ, ਸਰਕਾਰ ਉਹਨਾਂ ਉਮੀਦਾਂ ਤੇ ਕੰਮ ਕਰ ਰਹੀ।
ਸਾਨੂੰ ਬਹੁਤ ਉਮੀਦ ਸੀ, ਉਹੀ ਕਹਿ ਰਿਹਾ ਜੀ, ਹੁਣ ਵੀ ਆ ਮੈਨੂੰ ਇਦਾਂ ਲੱਗ ਰਿਹਾ ਕਿ ਮੇਰੀ ਗੱਲ ਵੀ ਮੇਰੇ ਬਾਰੇ ਪਤਾ ਨਹੀਂ ਹੈਗਾ ਸਰਕਾਰ ਨੂੰ, ਮੈਂ ਇਦਾਂ ਸੋਚਦਾ। ਮੇਰੀ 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 ਫੈਮਿਲੀ, ਹਾਂਜੀ ਜੀ ਜੀ, ਮੇਰੀ ਫੈਮਿਲੀ ਵੀ ਇਦਾਂ ਹੀ ਸੋਚਦੀ ਹੈ ਵੀ ਤੂੰ ਪਹਿਲਾਂ ਤਾਂ ਮੈਂ ਕਾਫੀ ਮੰਤਰੀਆਂ ਨੂੰ ਮਿਲਿਆ ਜਿਹੜੇ ਮੇਨ ਸੀ ਹਨਾ, ਕਿਸੇ ਨੇ ਚਲੋ ਟਾਈਮ ਨਹੀਂ ਦਵਾਇਆ ਮੈਨੂੰ meet hayer ਆਪਣੇ ਜੋ ਖੇਡ ਮੰਤਰੀ ਨੇ ਉਹਨਾਂ ਦਾ।
ਤੁਹਾਨੂੰ ਲੱਗਦਾ ਵੀ ਕੋਈ ਮਿਸਕਮਿਊਨੀਕੇਸ਼ਨ ਹੈ ਵੀ ਸਰਕਾਰ ਤੱਕ ਤੁਹਾਡੀ ਗੱਲ ਨਹੀਂ ਪਹੁੰਚ ਰਹੀ? ਹੂੰ ਹੂੰ ਹੂੰ
ਫਿਰ ਮੈਂ CM ਸਾਹਿਬ ਦਾ ਟਾਈਮ ਲਗਾ, ਕਿਉਂਕਿ ਵੋਟਾਂ ਦੇ ਵਿੱਚ ਬਿਜੀ ਨੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਨਾ।
ਹੂੰ
ਫਿਰ ਮੈਂ ਹੁਣ ਅੱਕ ਕੇ ਤੁਹਾਨੂੰ ਫਿਰ ਕਾਲ ਕੀਤੀ, ਤੁਹਾਡੇ ਨਾਲ ਗੱਲ ਹੋਈ ਮੇਰੀ ਵੀ ਚਲੋ ਇੱਕ ਇੰਟਰਵਿਊ ਕਰਦੇ ਹਾਂ, ਵੀ ਤੁਹਾਡੇ ਜਰੀਏ ਕੀ ਪਤਾ ਤੁਹਾਡੇ ਜਰੀਏ ਮੇਰੀ ਗੱਲ ਉਹਨਾਂ ਤੱਕ ਪਹੁੰਚ ਜੇ।
ਹੂੰ। ਬਿਲਕੁਲ meet hayer ਸਾਹਿਬ ਜਾਂ bhagwant mann ਸਾਹਿਬ, ਇਹ ਖਿਡਾਰੀ ਇਨਸਾਫ ਲੈਣ ਤੁਹਾਡੇ ਦਫ਼ਤਰ ਚ ਆਉਂਦੇ ਨੇ, ਪਰ ਅਧਿਕਾਰੀ ਤੁਹਾਡੇ ਤੱਕ ਇਹਨਾਂ ਦੀ ਗੱਲ ਪਹੁੰਚਣ ਨਹੀਂ ਦੇ ਰਹੇ। ਇਸੇ ਲਈ ਇੰਟਰਵਿਊ ਕਰਨ ਆਏ ਆ। ਜੇ ਤੁਸੀਂ ਇਹ ਇੰਟਰਵਿਊ ਸੁਣ ਰਹੇ ਹੋ ਤਾਂ ਇਸ ਖਿਡਾਰੀ ਦੀ ਬਾਂਹ ਫੜੋ, ਇਸ ਨੇ punjab ਦਾ ਨਾਂ ਰੁਸ਼ਨਾਇਆ, ਪੂਰੀ ਦੁਨੀਆ 'ਚ ਮੁਲਕ ਦਾ ਨਾਂ ਰੁਸ਼ਨਾਇਆ ਹੈ, ਇਹਨੂੰ ਬਣਦੀ ਨੌਕਰੀ ਦੇਣੀ ਚਾਹੀਦੀ ਹੈ। ਤੁਸੀਂ ਖੁਦ ਹੀ ਪਾਲਿਸੀ ਬਣਾਈ, ਉਸ ਪਾਲਿਸੀ ਦੇ ਹਿਸਾਬ ਨਾਲ ਵੀ ਇਹ ਕੈਂਡੀਡੇਟ ਬਿਲਕੁਲ ਠੀਕ ਨੇ। ਵੀਰੇ ਦੇਖੀ ਸੀ ਪ੍ਰੈਸ ਕਾਨਫਰੰਸ bhagwant mann ਸਾਹਿਬ ਹੋਣੀ ਇੱਕ IPL ਦੇ ਪਲੇਅਰ ਨੂੰ ਲਿਆਏ, ਕਹਿੰਦੇ ਵੀ ਤੈਨੂੰ ਅਫਸਰ ਮੈਂ ਭਰਤੀ ਕਰੂੰ, ਤੂੰ ਚੰਨੀ ਦੇ ਖੁਲਾਸੇ ਕਰ।
ਜੀ ਜੀ
ਉਹਨਾਂ ਨਾਲੋਂ ਤਾਂ ਤੁਸੀਂ ਵੱਧ ਮਿਹਨਤ ਕੀਤੀ ਹੈ, ਤੁਹਾਡੇ ਕੋਲ ਵੱਡਾ ਇਸ ਟਾਈਮ ਮੈਡਲ ਹੈਗਾ।
ਹਾਂਜੀ, ਇਹ ਗੱਲ ਤਾਂ ਸਹੀ ਹੈ ਜੀ।
ਦੁਖਿਆ ਸੀ ਮਨ ਜਦੋਂ ਦੇਖੀਆਂ ਚੀਜ਼ਾਂ?
ਭਾਈ ਹੁਣ ਕੀ ਦੱਸੀਏ ਤੁਹਾਨੂੰ ਇਹ ਚੀਜ਼ਾਂ ਬਾਰੇ, ਇਹ ਤਾਂ ਹੁਣ ਮੈਨੂੰ ਇਹ ਪਤਾ ਜਾਂ ਮੇਰੀ ਫੈਮਿਲੀ ਨੂੰ ਪਤਾ ਹੀ ਇਹ ਚੀਜ਼ ਵੀ ਕੀ ਹਾਲਾਤਾਂ 'ਚੋਂ ਹਨਾ ਬੰਦਾ ਨਿਕਲ ਕੇ ਇੱਥੇ ਤੱਕ ਪਹੁੰਚਦਾ ਆ। ਜਦੋਂ ਮੈਂ ਤੁਹਾਨੂੰ ਦੱਸਦਾ, ਮੈਂ ਹੁਣ ਲਾਸਟ ਈਅਰ ਜੋ ਹੋਣੀਆਂ ਏਸ਼ੀਅਨ ਗੇਮਾਂ ਹੋਈਆਂ ਨੇ ਖੇਡਣ ਦੇ ਲਈ, 100% ਆਪਣਾ ਗੋਲਡ ਸੀ, ਇੰਨੀ ਵਧੀਆ ਤਿਆਰੀ ਦੇ ਵਿੱਚ ਸੀ ਮੈਂ। ਉਹ ਫ੍ਰੈਕਚਰ ਹੋ ਗਿਆ, ਤੁਹਾਨੂੰ ਮੈਂ ਦੱਸਿਆ ਪੈਰ ਮੇਰਾ ਫ੍ਰੈਕਚਰ ਹੋ ਗਿਆ। ਆ ਬਾਈ ਨੇ ਵੀ ਦੇਖੀ ਆ, ਮੈਂ ਉਰੇ ਬੈਂਚ ਤੇ ਨਾ ਇੱਦਾਂ ਪੈ ਪੈ ਕੇ ਪ੍ਰੈਕਟਿਸ ਕਰ ਰਿਹਾ ਸੀ ਵੀ ਕਿਤੇ ਆ ਕੇ ਬਹਿ ਗਿਆ, ਕਦੇ ਕਿਤੇ ਆ ਕੇ। ਘਰੇ ਜੀ ਨਹੀਂ ਲੱਗਦਾ ਸੀ, ਬਿਲਕੁਲ ਵੀ ਮਨ ਨਹੀਂ ਲੱਗਦਾ ਸੀ ਘਰੇ ਵੀ 15 ਦਿਨਾਂ ਨੂੰ ਖੇਡਣ ਜਾਣਾ ਆ ਤੇ ਮੇਰੇ ਨਾਲ ਕੀ ਹੋ ਗਿਆ। ਚਲੋ ਫਿਰ ਵੀ ਮੈਂ ਪਾਰਟੀਸਪੇਟ ਕੀਤਾ, ਫੋਰਥ ਆਇਆ ਉੱਥੇ। ਪਰ ਉਹੀ ਕਹਿ ਰਿਹਾ ਜੀ ਮੈਂ ਬਾਰ-ਬਾਰ ਵੀ ਮੇਨ ਚੀਜ਼ ਹੁੰਦੀ ਹੈ ਕਿ ਇੱਕ ਬੰਦੇ ਨੂੰ ਜੌਬ ਇੱਦਾਂ ਆਈ ਵੀ ਤੁਹਾਡੇ ਲਈ ਜੌਬ ਆ, ਤੁਹਾਨੂੰ ਐਂ ਹੁੰਦਾ ਵੀ ਹੌਸਲਾ ਹੁੰਦਾ ਵੀ ਚਲੋ ਪੇ ਆਏਗੀ, ਹੋਰ ਤਿਆਰੀ ਕਰਾਂਗੇ ਆਪਾਂ ਹਨਾ, ਵੀ ਘਰਦਿਆਂ ਨੂੰ ਵੀ ਹੌਸਲਾ ਹੁੰਦਾ ਵੀ।
ਬੜੀ ਤੁਸੀਂ ਹਿੰਮਤ ਦਿਖਾਈ, ਤੁਹਾਡਾ ਮਤਲਬ ਪੈਰ ਫ੍ਰੈਕਚਰ ਸੀਗਾ, ਐਡਾ ਵੱਡਾ ਕੰਪੀਟੀਸ਼ਨ ਲੜਨ ਗਏ, ਮਤਲਬ ਪੈਰ ਟੁੱਟਿਆ ਹੋਇਆ ਤਾਂ ਵੀ ਤੁਸੀਂ ਕੰਪੀਟੀਸ਼ਨ ਲੜਿਆ, ਇਹ ਵੀ ਦੇਸ਼ ਦੀ ਕਿਤੇ ਪਿੱਠ ਨਾ ਲੱਗ ਜੇ, ਮੇਰੇ punjab ਦੀ ਪਿੱਠ ਨਾ ਲੱਗ ਜੇ।
ਜੀ ਜੀ,
ਉਹ ਹੌਸਲਾ ਕਿੱਥੋਂ ਆਇਆ ਇੰਨਾ ਮਨ ਦੇ ਵਿੱਚ?
ਹੌਸਲਾ ਤਾਂ ਬਾਈ ਪਹਿਲੀ ਗੱਲ ਤਾਂ ਹੌਸਲਾ ਤੁਸੀਂ ਆਪ ਹੀ ਦੇਖ ਲਓ ਕਿ ਆਹ ਹਾਲਾਤਾਂ 'ਚ ਅਸੀਂ ਟ੍ਰੇਨਿੰਗ ਕਰਦੇ ਹਾਂ।
ਹੂੰ
ਮੈਨੂੰ ਲੱਗਦਾ ਕਿ ਮੈਨੂੰ ਦੇਖ ਕੇ ਨਾ punjab ਦੇ ਵਿੱਚ ਬਹੁਤ ਪਲੇਅਰ ਟ੍ਰੇਨਿੰਗ ਕਰਦੇ ਆ ਜਿਹੜੇ ਹੈਂਡੀਕੈਪ ਨੇ।
ਹੂੰ ਹੂੰ
ਮੈਨੂੰ ਦੇਖ ਦੇਖ ਕੇ ਮੈਨੂੰ ਹਜ਼ਾਰਾਂ ਮੈਸੇਜ ਆਉਂਦਾ ਇੰਸਟਾਗ੍ਰਾਮ ਤੇ।
ਹੂੰ
ਮੈਂ ਉਹਨਾਂ ਨੂੰ ਮੈਂ ਕੀ ਕਹਾਂ ਵੀ ਮੈਨੂੰ ਖੁਦ ਨਹੀਂ ਨੌਕਰੀ ਮਿਲੀ ਹਜੇ ਤੱਕ, ਵੀ ਤੁਸੀਂ ਮੇਰੇ ਪਿੱਛੇ ਲੱਗ ਰਹੇ ਹੋ, ਹਨਾ ਜੀ।
ਹੂੰ
ਉਹੀ ਕਿਹਾ ਵੀ ਮੈਂ ਉਹਨਾਂ ਨੂੰ ਕਿੱਦਾਂ ਕਹਾਂ ਵੀ ਤੁਸੀਂ ਟ੍ਰੇਨਿੰਗ ਕਰੋ, ਤੁਹਾਨੂੰ ਸਰਕਾਰ ਜੌਬ ਦੇਗੀ, ਤੁਹਾਨੂੰ ਪੈਸਾ ਮਿਲੇਗਾ, ਜੇ ਉਹ ਤੁਹਾਡੀ ਲਾਈਫ ਸੈੱਟ ਹੋਏਗੀ। ਮੈਨੂੰ ਐਂ ਲੱਗਦਾ ਕਿ ਮੈਂ ਉਹਨਾਂ ਨਾਲ ਗਲਤ ਕਰ ਰਿਹਾ ਇਸ ਟਾਈਮ,
ਹੂੰ ਵੀ ਕਿਤੇ ਨਾ ਲੱਗਦਾ ਵੀ ਯਾਰ ਵੀ ਖੁਦ ਉਹਨਾਂ ਨੂੰ ਸਹੀ ਰਾਹ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਕਿਤੇ ਨਾ ਕਿਤੇ ਰਾਹ ਮਿਸਗਾਈਡ ਤੁਸੀਂ ਕਰ ਰਹੇ ਹੋ ਉਹਨਾਂ ਨੂੰ।
ਮੈਨੂੰ ਖੁਦ ਨਹੀਂ ਮਿਲੀ ਹੈਗੀ। ਹਾਂਜੀ ਜੀ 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 ਜੀ।
ਵੀਰੇ ਇਹ ਹੱਥ ਕਿਵੇਂ ਤੁਹਾਡਾ ਕੱਟਿਆ ਗਿਆ?
ਇਹ ਬਚਪਨ ਦੇ ਵਿੱਚ ਹੀ ਆਪਣੇ ਘਰ, ਮੈਂ ਇੱਕ ਫਾਰਮਰ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦਾ ਜੀ।
ਹੂੰ
ਬਚਪਨ ਦੇ ਨਾ ਟੋਕਾ ਕਰ ਰਹੇ ਸੀ ਮਸ਼ੀਨ ਦੇ ਵਿੱਚ, ਉਹਦੇ ਵਿੱਚ ਗਰਾਰੀ ਦੇ ਵਿੱਚ ਫਸ ਕੇ ਨਾ ਇੰਜਨ ਚੱਲ ਰਿਹਾ ਸੀ ਤੇ ਉਹ ਪਿੱਛੇ ਮੁੜੇ ਹੀ ਨਹੀਂ ਹੈਗਾ ਤੇ ਕਾਫੀ ਜ਼ਿਆਦਾ ਕੱਟ ਗਿਆ ਸੀ ਜਾਣੀ ਕਿ।
ਹੂੰ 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 ਹੂੰ
ਚਲੋ ਚਲੋ
ਬੜਾ ਦੁੱਖ ਨਾਲ ਤੁਸੀਂ ਝੱਲਿਆ ਵੀਰੇ, ਪਰ ਫਿਰ ਵੀ ਆਪਣੇ ਆਪ ਨੂੰ ਫਿੱਟ ਰੱਖ ਰਹੇ ਹੋ, ਆਪਣੇ ਸਰੀਰ ਨਾਲ ਪਿਆਰ ਕਰਦੇ ਹੋ, ਇਹ ਬਹੁਤ ਵੱਡੀ ਤੁਹਾਡੀ ਮਿਹਨਤ ਹੈਗੀ।
ਜੀ। ਇਹਦੇ ਵਿੱਚ ਜੀ ਸਭ ਤੋਂ ਵੱਡੀ ਸਪੋਰਟ ਤਾਂ ਮੇਰੀ ਫੈਮਿਲੀ ਦੀ ਉਹ ਆ ਨਾ।
ਹੂੰ
ਮੇਰੀਆਂ ਦੋ ਸਿਸਟਰ ਨੇ ਤੇ ਮੈਂ ਇਕੱਲਾ ਹੀ ਆ।
ਹੂੰ
ਮੈਨੂੰ ਘਰੋਂ ਯਾਨੀ ਕਿ ਇੱਦਾਂ ਆ ਆਪਾਂ ਨੂੰ ਵੀ ਕੋਈ ਚੱਕਰ ਨਹੀਂ ਹੈਗਾ ਵੀ ਲੋਕ ਬਹੁਤ ਕੁਝ ਬੋਲਦੇ ਆ ਪਿੱਛੇ, ਤੁਹਾਡੇ ਮੁੰਡੇ ਨੂੰ ਨੌਕਰੀ ਨਹੀਂ ਮਿਲਦੀ, ਜੇ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਪਰ ਸਾਡੇ ਘਰ ਦੇ ਕਹਿੰਦੇ ਆ ਵੀ ਕੋਈ ਚੱਕਰ ਨਹੀਂ, ਤੂੰ ਲੱਗਿਆ ਰਹਿ ਜਿਹੜੀ ਸਾਈਡ ਤੇ, ਚਲੋ ਨਸ਼ਿਆਂ ਤੋਂ ਤਾਂ ਦੂਰ ਆ,
ਹੂੰ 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 ਨਸ਼ੇ ਤੋਂ ਤਾਂ ਦੂਰ ਆ ਬਿਲਕੁਲ।
ਗਲਤ ਸੰਗਤ ਤੋਂ ਤਾਂ ਦੂਰ ਆ, ਲੋਕ ਤੈਨੂੰ ਦੇਖ ਕੇ ਕੁਛ ਨਾ ਕੁਛ ਸਿੱਖ ਹੀ ਰਹੇ ਨੇ।
ਹੂੰ ਹੂੰ ਤੁਹਾਨੂੰ ਮਤਲਬ ਖੇਡਣ ਦਾ ਨਸ਼ਾ ਹੈਗਾ।
ਹਾਂਜੀ, ਤੁਸੀਂ ਆਹੀ ਜਿੰਮ ਦੇ ਵਿੱਚ ਮੈਨੂੰ ਆਹ ਬਾਈ ਨਾਲ ਅੱਜ ਮੈਂ ਆਹ ਬਾਈ ਦੀ ਆ ਜਿੰਮ, ਇਹਨੂੰ ਪਤਾ, ਇਹਨੂੰ ਪੁੱਛੋ ਮੈਨੂੰ ਦੇਖ ਕੇ ਉਰੇ ਕਿੰਨੇ ਲੋਕ ਆਉਂਦੇ ਆ ਮੈਨੂੰ ਦੇਖ ਕੇ।
ਹੂੰ ਹੂੰ
ਜਦੋਂ ਵੀ ਇਹ ਇੱਕ ਹੱਥ ਨਾਲ ਕਰ ਸਕਦਾ, ਅਸੀਂ ਦੋ ਦੋ ਹੱਥਾਂ ਨਾਲ, ਮੋਟੀਵੇਟ ਹੀ ਹੋ ਜਾਂਦੇ ਆ ਮੈਨੂੰ ਦੇਖ ਕੇ। ਹਾਂਜੀ।
ਬਿਲਕੁਲ। ਚਲੋ ਬਾਈ, ਜਿਹੜਾ ਮਿਸਕਮਿਊਨੀਕੇਸ਼ਨ ਸਰਕਾਰ ਨਾਲ ਆ ਰਿਹਾ, ਜੇ ਤੁਹਾਨੂੰ ਮੰਨ ਲਓ bhagwant mann ਸਾਹਿਬ ਦੇਖ ਰਹੇ ਨੇ, meet hayer ਸਾਹਿਬ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਮੈਂ ਇਹ ਕਹੂੰਗਾ ਜੀ ਵੀ ਇੱਕ ਵਾਰੀ ਮੇਰੇ ਸਰਟੀਫਿਕੇਟ ਦੇਖ ਲਓ, ਮੇਰੇ ਮੈਡਲ ਦੇਖ ਲਓ, ਜੋ ਮੇਰੀਆਂ ਅੱਜ ਤੱਕ ਪ੍ਰਾਪਤੀਆਂ ਨੇ। ਜੇ ਤੁਸੀਂ ਮੈਨੂੰ ਕਹਿ ਦੋਗੇ ਨਾ ਵੀ ਅਸੀਂ ਤੁਹਾਨੂੰ ਨਹੀਂ ਨੌਕਰੀ ਦੇ ਸਕਦੇ, ਕੋਈ ਚੱਕਰ ਨਹੀਂ, ਅਸੀਂ ਮੰਨ ਲਾਂਗੇ ਇਹ ਚੀਜ਼ ਨੂੰ। ਅਸੀਂ ਕਮ ਸੇ ਕਮ ਕੋਈ ਹੋਰ ਕੰਮ ਕਰਦੇ ਤਾਂ ਹੋ ਜਾਂਗੇ ਨਾ, ਜਾਂ ਕਿਸੇ ਉਹ ਬਾਹਰ ਕੰਟਰੀ 'ਚ ਜਾ ਕੇ, ਕਿਉਂਕਿ ਇਹ ਮਜਬੂਰੀ ਬਣ ਜਾਏਗੀ ਫਿਰ ਆਪਣੀ ਕੰਟਰੀ ਤੋਂ ਬਾਹਰ ਜਾਣਾ। ਹੁਣ ਤਾਂ ਇਦਾਂ ਹੈ ਕਿ ਸਰਕਾਰ, ਹਾਂਜੀ, ਸੁਣੇਗੀ ਸਾਡੀ।
bhagwant mann ਸਾਹਿਬ ਕਹਿੰਦੇ ਵੀ ਗੋਰੇ punjab ਕੰਮ ਕਰਨ ਆਉਣਗੇ, ਪਰ punjab ਦਾ ਇੰਨਾ ਤਕੜਾ ਯੂਥ, ਏਡੇ ਤਕੜੇ ਮੈਡਲ punjab ਛੱਡ ਕੇ ਬਾਹਰ ਜਾਣ ਦੇ ਲਈ ਮਜਬੂਰ ਕਰ ਰਹੇ ਹੋ ਤੁਸੀਂ। ਜੇ ਸਰਕਾਰ ਤੁਹਾਡੇ ਨਾਲ ਇਨਸਾਫ ਕਰ ਦੇਵੇ, ਤੁਹਾਨੂੰ ਦੇਖ ਕੇ ਕਈ ਲੋਕ ਉਰੇ ਰਹਿ ਜਾਣ ਜਾਂ punjab 'ਚ ਵਾਪਸ ਮੁੜਨ, ਰਿਵਰਸ ਮਾਈਗ੍ਰੇਸ਼ਨ ਹੋਵੇ।
ਸਹੀ ਗੱਲ ਹੈ। ਮੇਨ ਤਾਂ ਪੈਰਾ ਜੋ ਪਲੇਅਰ ਨੇ, ਹੈਂਡੀਕੈਪ ਪਲੇਅਰ ਨੇ, ਉਹਨਾਂ ਨੂੰ ਹੌਸਲਾ ਮਿਲੇਗਾ ਮੈਨੂੰ ਦੇਖ ਕੇ। ਮੈਨੂੰ ਲੱਗਦਾ ਮੈਂ ਪਹਿਲਾ ਜਾਂ ਦੂਜਾ ਪਲੇਅਰ ਹੋਵਾਂਗਾ ਜੀ ਮੈਨੂੰ ਜੌਬ ਦਿੰਦੇ ਆ ਉਹ।
ਚਲੋ ਉਮੀਦ ਨਹੀਂ ਛੱਡਣੀ ਚਾਹੀਦੀ ਬਾਈ। ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਇਹ punjab ਦਾ ਮਾਣ ਆ। ਦਿਲ ਬੇਸ਼ੱਕ ਨਿਰਾਸ਼ ਆ, ਹੋ ਸਕਦਾ ਕਿ ਸਿਸਟਮ ਦੇ ਵਿੱਚ ਇਹਨਾਂ ਦੀ ਗੱਲ ਨਾ ਪਹੁੰਚ ਰਹੀ ਹੋਵੇ ਸਾਡੇ ਖੇਡ ਮੰਤਰੀ ਤੱਕ, ਸਾਡੇ ਸੀਐਮ ਤੱਕ, ਪਰ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਤਾਂ ਇਸ ਖਿਡਾਰੀ ਦੀ ਜ਼ਰੂਰ ਜਿਹੜੀ ਉਮੀਦ ਹੈ ਉਹ ਟੁੱਟਣ ਨਾ ਦਿਓ। ਇਹਦਾ ਤੁਸੀਂ ਹੱਥ ਫੜੋ। ਤੁਹਾਡੇ ਵੱਲੋਂ ਦਿੱਤਾ ਇਹ ਹੌਸਲਾ ਸਿਰਫ ਇੱਕ ਇਕੱਲੇ ਖਿਡਾਰੀ ਲਈ ਨਹੀਂ, ਬਹੁਤ ਸਾਰੇ ਪੰਜਾਬੀਆਂ ਦੇ ਵਿੱਚ ਇੱਕ ਨਵੀਂ ਊਰਜਾ ਭਰੇਗਾ। ਇਸੇ ਉਮੀਦ ਦੇ ਨਾਲ ਅਸੀਂ ਇਸ ਇੰਟਰਵਿਊ ਨੂੰ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।